ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ।
ਜੇ ਤੁਸੀਂ ਕੁੱਲ ਮਿਲਾ ਕੇ ਇਸ ਹਾਲਤ ਨੂੰ ਬਿਆਨਣਾ ਹੋਵੇ ਤਾਂ ਇੱਕ ਗੱਲ ਸਾਫ਼ ਹੈ ਕਿ Raja Warring ਕਹਿਣਾ ਇਹ ਚਾਹੁੰਦੇ ਸੀਗੇ ਕਿ congress ਪਾਰਟੀ ਦਲਿਤਾਂ ਵਾਸਤੇ, ਦੂਸਰੀਆਂ ਪਛੜੀਆਂ ਜਾਤੀਆਂ ਵਾਸਤੇ ਤੇ ਹੋਰ ਘੱਟ ਗਿਣਤੀਆਂ ਵਾਸਤੇ ਉਹ ਮਤਲਬ ਲਗਾਤਾਰ ਉਹਦੀ ਪਹੁੰਚ ਹੈ, ਉਹ ਮਤਲਬ ਬਰਾਬਰੀ ਵਾਲੀ ਹੈਗੀ ਹੈ, ਉਹਨਾਂ ਨੂੰ ਉੱਪਰ ਚੁੱਕਣ ਵਾਲੀ ਹੈਗੀ ਹੈ, ਉਹਨਾਂ ਨੂੰ ਕਿਸੇ ਵੀ ਪਦ 'ਤੇ ਪਹੁੰਚਾਉਣ ਵਾਲੀ ਹੈਗੀ ਹੈ। ਮਿਸਾਲ ਦੇ ਤੌਰ 'ਤੇ ਸਰਦਾਰ ਮਨਮੋਹਨ ਸਿੰਘ ਆਮ ਘਰ ਚੋਂ ਆਏ ਨੇ, ਪਾਕਿਸਤਾਨ ਤੋਂ ਉੱਜੜ ਕੇ ਆਏ ਨੇ, ਉੱਥੇ ਗਾਹ ਪਿੰਡ ਚੋਂ ਇੱਥੇ ਆ ਕੇ ਕਿਵੇਂ ਗਰੀਬੀ ਚੋਂ ਪੜ੍ਹੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ। ਗਿਆਨੀ ਜ਼ੈਲ ਸਿੰਘ ਬੜੇ ਕਿਰਤੀ ਪਰਿਵਾਰ ਚੋਂ ਆਏ ਨੇ, ਕਿਵੇਂ ਦੇਸ਼ ਦੇ ਰਾਸ਼ਟਰਪਤੀ ਬਣੇ ਨੇ। ਇਵੇਂ ਸਰਦਾਰ ਬੂਟਾ ਸਿੰਘ ਬਹੁਤ ਹੀ ਇੱਕ ਗਰੀਬ ਪਰਿਵਾਰ ਚੋਂ ਆਏ ਨੇ, ਮਿਹਨਤ ਨਾਲ ਉਹਨਾਂ ਨੇ ਪੜ੍ਹਾਈ ਕੀਤੀ, ਪ੍ਰੋਫੈਸਰੀ ਕੀਤੀ ਹੈਗੀ ਹੈ ਤੇ ਉਹ MA ਤੱਕ ਪੜ੍ਹੇ ਨੇ। ਉਸ ਤੋਂ ਬਾਅਦ ਕਿਵੇਂ congress ਵਿੱਚ ਆ ਕੇ ਉਹ ਜਿਸ ਉੱਚ ਅਹੁਦੇ 'ਤੇ, ਦੇਸ਼ ਦੇ ਗ੍ਰਹਿ ਮੰਤਰੀ ਦੇ ਅਹੁਦੇ 'ਤੇ ਪੁੱਜੇ ਹੈ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਦੇ ਅਹੁਦੇ 'ਤੇ ਪੁੱਜੇ ਹੈਗੇ ਹੈ, ਬਿਹਾਰ ਦੇ ਗਵਰਨਰ ਬਣੇ ਹੈਗੇ ਹੈ। ਸੋ ਕਹਿਣਾ ਇਹ ਚਾਹੁੰਦੇ ਸੀ ਕਿ congress ਪਾਰਟੀ ਨੇ ਹਮੇਸ਼ਾ ਹੀ ਦਲਿਤਾਂ ਦਾ ਮਤਲਬ ਉਹਨਾਂ ਦੀ ਤਰੱਕੀ ਵਾਸਤੇ ਕੰਮ ਕੀਤਾ ਹੈਗਾ। ਪਰ ਸ਼ਬਦਾਂ ਦੀ ਚੋਣ ਕੁਝ ਇਸ ਤਰ੍ਹਾਂ ਹੋ ਗਈ ਜਿਹੜੀ ਆਪਾਂ ਸਦੀਆਂ ਤੋਂ ਨਹੀਂ, ਹਜ਼ਾਰਾਂ ਸਾਲਾਂ ਤੋਂ ਪੰਜਾਬ ਦੇ ਸਮਾਜਿਕ ਜੀਵਨ ਵਿੱਚ ਜਿਨ੍ਹਾਂ ਸ਼ਬਦਾਂ ਦੀ ਵਰਤੋਂ ਕਦੀ ਹੁੰਦੀ ਸੀਗੀ ਜਾਂ ਹੁਣ ਘੱਟ ਗਈ ਹੈ ਤੇ ਨਹੀਂ ਹੋਣੀ ਚਾਹੀਦੀ ਹੈ, ਉਹ ਕੁਦਰਤੀ ਸ਼ਬਦ ਜਿਹੇ ਵਰਤ ਗਏ, ਜਿਸ ਕਰਕੇ ਉਹ ਮਤਲਬ ਅੰਡਰ ਅਟੈਕ ਆ ਗਏ, ਉਹਨਾਂ ਦੇ ਮਤਲਬ ਟਿੱਪਣੀਆਂ ਹੋਣ ਲੱਗੀਆਂ ਹੈਗੀਆਂ। ਪਰ ਜੇ ਉਹਦੀ ਮਨਸ਼ਾ 'ਤੇ ਗੱਲ ਕੀਤੀ ਜਾਵੇ, ਉਹਨਾਂ ਦੀ ਭਾਵਨਾ 'ਤੇ ਗੱਲ ਕੀਤੀ ਜਾਵੇ, ਤਾਂ ਭਾਵਨਾ ਬਿਲਕੁਲ ਉਹਦੇ 'ਚ ਕੋਈ ਭਾਵਨਾ, ਚੰਗੀ ਭਾਵਨਾ ਉਹਨਾਂ ਨਾਲ ਗੱਲ ਕੀਤੀ ਸੀਗੀ। ਪਰ ਸਿਆਸੀ ਮਾਹੌਲ ਹੈਗਾ, ਚੋਣਾਂ ਸਿਰ 'ਤੇ ਹੈ ਔਰ ਪੰਜਾਬ ਦੀਆਂ ਚੋਣਾਂ ਨੂੰ ਬਿਹਾਰ 'ਚ ਵੀ ਭੁਨਾਇਆ ਜਾ ਰਿਹਾ, ਬਿਹਾਰ 'ਚ ਵੀ ਮੁੱਦੇ ਭੁਨਾਏ, ਚਾਹੇ ਚੰਨੀ ਸਾਹਿਬ ਦਾ ਮੁੱਦਾ ਹੋਵੇ, ਚਾਹੇ ਹੁਣ ਵੜਿੰਗ ਸਾਹਿਬ ਦਾ ਮੁੱਦਾ ਹੋਵੇ, ਇਹ ਵੀ ਭੜਕਾਉਣਗੇ। ਇਵੇਂ ਹੋਰ ਥਾਵਾਂ 'ਤੇ ਵੀ ਮਤਲਬ ਤਰਨਤਾਰਨ 'ਚ ਵੀ ਭੜਕਾਉਣਗੇ। ਸੋ ਆਪਾਂ ਨੂੰ ਮੈਂ ਸਮਝਦਾ ਕਿ ਜਦੋਂ ਉਹਨਾਂ ਨੂੰ ਮਾਫੀ ਮੰਗ ਲਈ ਹੈ ਔਰ ਬਿਨਾਂ ਸ਼ਰਤ ਮਾਫੀ ਮੰਗੀ ਹੈ ਔਰ ਨਿਮਾਣੇ ਹੋ ਕੇ ਮਾਫੀ ਮੰਗੀ ਹੈ, ਤਾਂ ਉਹਨਾਂ ਦੀ ਕੁੱਲ ਜਿਹੜੀ ਸਿਆਸੀ ਘਾਲਣਾ ਹੈਗੀ ਹੈ ਜਾਂ congress ਪਾਰਟੀ ਦੇ ਕੁੱਲ ਨੀਤੀਆਂ ਨੂੰ ਦੇਖ ਕੇ ਉਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ।
ਕੀ ਲੱਗਦਾ ਜੀ ਸ਼ਬਦਾਂ ਦੀ ਚੋਣ ਸਹੀ ਹੋਣੀ ਚਾਹੀਦੀ ਹੈ ਜਾਂ ਐਡੇ ਵੱਡੇ ਅਹੁਦੇ ਤੇ ਹੋ ਕੇ?
ਹਾਂ, ਬਿਲਕੁਲ। ਬਿਲਕੁਲ, ਇਹ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਸ਼ਬਦਾਂ ਦੀ ਚੋਣ ਅਜਿਹੀ ਕਰ ਗਏ ਜਿਹੜੀ ਕਿ ਪੰਜਾਬ ਦੇ ਜੋ ਰਵਾਇਤੀ ਮੁਹਾਵਰਾ ਹੈਗਾ ਗੱਲ ਕਰਨ ਦਾ, ਉਹਦਾ ਹਿੱਸਾ ਹੈਗੀ ਹੈ। ਰਵਾਇਤੀ ਮੁਹਾਵਰਾ ਜਿਹੜਾ ਹੁਣ ਵੀ ਪਿੰਡਾਂ 'ਚ ਚੱਲਦਾ ਹੈਗਾ, ਜਿਹੜਾ ਕਿ ਘੱਟੋ ਘੱਟ ਬਹੁਤ ਲੋਕੀ ਉਹ ਤੋਂ ਖਹਿੜਾ ਛੁਡਾ ਚੁੱਕੇ ਹੈਗੇ। ਪਰ ਕਈ ਬੰਦੇ ਜਿਹੜੇ ਮਤਲਬ ਅਸੀਂ ਪੇਂਡੂ ਬੈਕਗਰਾਉਂਡ ਵਾਲੇ ਬੰਦੇ ਤੋਂ ਦੇਖਦੇ ਹਾਂ ਕਿ ਉਹਨਾਂ ਕੋਲੋਂ ਗੱਲਾਂ ਕਹੀਆਂ ਜਾਂਦੀਆਂ, ਉਸੇ ਲਹਿਜੇ 'ਚ ਕਹੀਆਂ ਜਾਂਦੀਆਂ ਜਿਸ ਲਹਿਜੇ 'ਚ ਨਹੀਂ ਕਹੀਆਂ ਜਾਣੀਆਂ।
ਪਰ ਇੱਕ ਪਾਰਟੀ ਪ੍ਰਧਾਨ ਦੇ ਜਿਵੇਂ ਲਾ ਲਓ ਪੰਜਾਬ ਪ੍ਰਧਾਨ ਨੇਗੇ ਉਹ।
ਹਾਂ ਨਾ, ਜਿਸ ਲਹਿਜੇ ਨਹੀਂ ਕਹੀਆਂ ਜਾਣੀਆਂ ਚਾਹੀਦੀਆਂ।